ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਮ ਕਰਦੇ ਪਾਠ ਭਾਜੀ ਆਪਾਂ।
ਠੀਕ ਹੈ ਜੀ।
ਆਸਾ ਮਹਿਲਾ ਪੰਜਵਾਂ। ਜਉ ਪਰ ਸੁਪ੍ਰਸੰਨ ਹੋਇਓ ਪ੍ਰਭ ਮੇਰਾ, ਤਾਂ ਦੂਖ ਭਰਮ ਕਹੋ ਕੈਸੇ ਨੇਰਾ। ਸੁਨ ਸੁਨ ਜੀਵਾ ਸੋਏ ਤੁਮਾਰੀ, ਮੋਹਿ ਨਿਰਗੁਣ ਕੋ ਲੇਹੁ ਉਧਾਰੀ। ਰਹਾਉ। ਮਿਟ ਗਿਆ ਦੂਖ ਬਿਸਾਰੀ ਚਿੰਤਾ, ਫਲ ਪਾਇਆ ਜਪ ਸਤਿਗੁਰ ਮੰਤਾ। ਸੋਏ ਸੋਈ ਸਤ ਸਤ ਹੈ ਸੋਏ, ਸਿਮਰ ਸਿਮਰ ਰਖ ਕੰਠ ਪਰੋਏ। ਕਹੋ ਨਾਨਕ ਕੌਣ ਉਹ ਕਰਮਾ, ਜਾ ਕੈ ਮਨ ਵਸਿਆ ਹਰ ਨਾਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰੋ ਭਾਜੀ ਸ਼ੁਰੂ।
ਹਾਂਜੀ ਭਾਜੀ। ਆਸਾ ਮਹਿਲਾ ਪੰਜਵਾਂ। ਜੋ ਸੁਪ੍ਰਸੰਨ ਹੋਇਓ ਪ੍ਰਭ ਮੇਰਾ, ਤਾਂ ਦੂਖ ਭਰਮ ਕਹੋ ਕੈਸੇ ਨੇਰਾ। ਸੁਨ ਸੁਨ ਜੀਵਾ ਸੋਏ ਤੁਮਾਰੀ, ਮੋਹਿ ਨਿਰਗੁਣ ਕੋ ਲੇਹੋ ਲੇਹੋ ਉਧਾਰੀ। ਰਹਾਉ। ਗੁਰੂ ਸਾਹਿਬ ਪੰਚਮ ਪਾਤਸ਼ਾਹ ਜੀ ਦਾ ਸ਼ਬਦ ਆਪਾਂ ਲੜੀਵਾਰ ਜੋ ਆਸਾ ਰਾਗ ਦੇ ਵਿੱਚ ਕਰ ਰਹੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਸੀ ਨੰਬਰ ਪੰਨੇ ਤੇ। ਗੁਰੂ ਸਾਹਿਬ ਸਾਨੂੰ ਤੇ ਇਹ ਸੋਝੀ ਬਖਸ਼ ਰਹੇ ਨੇ, ਜੋ ਸੁਪ੍ਰਸੰਨ ਹੋਇਓ ਪ੍ਰਭ ਮੇਰਾ। ਜਦੋਂ ਵੀ ਮੇਰੇ ਤੇ ਮੇਰਾ ਪ੍ਰਭ ਜਿਹੜਾ ਉਹ ਮੇਰੇ ਤੇ ਮਿਹਰਬਾਨ ਖੁਸ਼ ਹੋਇਆ, ਤਾਂ ਦੁੱਖ ਭਰਮ ਕਹੋ ਕੈਸੇ ਮੇਰਾ। ਫਿਰ ਕਹਿੰਦੇ ਜਿਹੜੇ ਮੇਰੇ ਅੰਦਰ ਭਰਮ ਕਰਕੇ ਦੁੱਖ ਬਣਦੇ ਸੀਗੇ, ਕਲਪਨਾਵਾਂ ਮੈਨੂੰ ਸਤਾਉਂਦੀਆਂ ਸੀਗੀਆਂ, ਡਰ ਮੇਰੇ ਅੰਦਰ ਪੈਦਾ ਹੁੰਦਾ ਸੀਗਾ, ਉਹ ਕਹਿੰਦੇ ਫਿਰ ਕਿਵੇਂ ਮੇਰੇ ਨੇੜੇ ਆ ਸਕਦੇ ਆ? ਕਿਉਂਕਿ ਗੁਰੂ ਉਪਦੇਸ਼ ਨੂੰ ਸਮਝਿਆ, ਉਹਦੇ ਨਾਲ ਸਾਰੇ ਜਿਹੜੇ ਭਰਮ ਭੁਲੇਖੇ ਦੂਰ ਹੋ ਗਏ। ਜਿਵੇਂ ਕਹਿੰਦੇ ਜਿਹਨੇ ਭਾਣੇ ਕਾ ਰਸ ਆਇਆ ਤਿਨ ਵਿੱਚੋਂ ਭਰਮ ਚੁਕਾਇਆ। ਉਹਦਾ ਜਿਹੜਾ ਵਿੱਚੋਂ ਭਰਮ ਸੀ ਸਾਰਾ ਉਹ ਦੂਰ ਹੋ ਗਿਆ, ਕਿਉਂਕਿ ਉਹਨਾਂ ਨੇ ਗੁਰੂ ਉਪਦੇਸ਼ ਨੂੰ ਪ੍ਰਸੰਨ ਵੀ ਤਾਂ ਹੀ ਹੋਇਆ ਜਦੋਂ ਗੁਰੂ ਉਪਦੇਸ਼ ਦੀ ਹੁਕਮ ਅਨੁਸਾਰ ਚੱਲਿਆ। ਜਿਵੇਂ ਕਹਿੰਦੇ ਮਨ ਆਗਿਆ ਸਰਬ ਸੁਖ ਭਾਏ, ਦੁੱਖ ਠਾਉ ਦੁੱਖੋਂ ਠਾਉ ਗਵਾਏ। ਜੋ ਸੁ ਪ੍ਰਸੰਨ ਭਏ ਪ੍ਰਭ ਠਾਕਰ, ਸਭ ਆਨੰਦ ਰੂਪ ਦਿਖਾਇਓ। ਸਾਰੇ ਆਨੰਦ ਰੂਪ ਫਿਰ ਦਿਖਾਤੇ ਕਿ ਅੰਦਰ ਸਾਰੇ ਜਿੰਨੇ ਦੁੱਖ ਦਲਿੱਦਰ ਸੀਗੇ ਉਹ ਭਰਮ ਸਾਰੇ ਦੂਰ ਹੋ ਗਏ। ਕਿਉਂਕਿ ਜਦੋਂ ਭਰਮ ਗਿਆ ਉਹ ਭਾਗਾ, ਹਰ ਚਰਣੀ ਚਿੱਤ ਲਾਏ। ਜਦੋਂ ਹਰ ਚਰਨਾਂ ਨਾਲ ਚਿੱਤ ਲਾਇਆ ਸਾਰੇ ਗੁਰੂ ਉਪਦੇਸ਼ ਨਾਲ, ਤਾਂ ਉਹਦੇ ਨਾਲ ਸਾਰੇ ਜਿਹੜੇ ਭਰਮ ਡਰ ਸੀਗੇ ਉਹ ਦੂਰ ਹੋ ਗਏ। ਕਿ ਫਿਰ ਕਹਿੰਦੇ ਕੋਈ ਨੇੜੇ ਨਹੀਂ ਆਉਂਦਾ। ਜਦੋਂ ਪ੍ਰਭ ਦੀ ਇਹ ਮਿਹਰ ਕਿਰਪਾ ਹੋ ਗਈ, ਮੇਰੇ ਤੇ ਮਿਹਰਬਾਨ ਹੋ ਗਿਆ, ਖੁਸ਼ ਹੋ ਗਿਆ, ਇਹ ਕਹਿੰਦੇ ਕਿਵੇਂ ਨੇੜੇ ਨੇੜੇ ਆ ਸਕਦੇ ਹੋ। ਸੁਣ ਸੁਣ ਜੀਵਾਂ ਸੋਏ ਤੁਮਾਰੀ। ਗੁਰੂ ਸਾਹਿਬ ਕਹਿੰਦੇ ਮੈਂ ਜਿਹੜੀ ਤੇਰੀ ਗੁਰੂ ਉਪਦੇਸ਼ ਦੀ ਜੋ ਸੋਝੀ ਹੈ ਉਹਨੂੰ ਸੁਣ ਸੁਣ ਕੇ ਮੇਰੀ ਹੁਣ ਜਿਹੜਾ ਜੀਵਨ ਹੈ ਉਹ ਹੁਣ ਉਸ ਉਪਦੇਸ਼ ਨੂੰ ਹੀ ਸੁਣਨ ਵਾਸਤੇ ਮਤਲਬ ਜਿਵੇਂ ਜੀ ਰਿਹਾ ਹੈ। ਕਿਉਂਕਿ ਜਿਵੇਂ ਉਸ ਨਾਮ ਨੂੰ ਧਿਆਇਆ, ਜਿਵੇਂ ਕਹਿੰਦੇ ਮੇਰੇ ਪ੍ਰੀਤਮਾ ਜੀਓ ਜੀਵਾਂ ਨਾਮ ਧਿਆਏ, ਬਿਨ ਨਾਮੇ ਜੀਵਨ ਨਾ ਥੀਐ, ਮੇਰੇ ਸਤਿਗੁਰ ਨਾਮ ਦ੍ਰਿੜਾਏ। ਮੇਰੇ ਸਤਿਗੁਰ ਨੇ ਮੈਨੂੰ ਮੇਰਾ ਨਾਮ ਪੱਕਾ ਦ੍ਰਿੜ ਕਰਕੇ ਮੈਨੂੰ ਸਮਝਾ ਦਿੱਤਾ। ਹੁਣ ਮੈਂ ਤੇਰੀ ਸੋਭਾ ਜਿਹੜੀ ਸੁਣ ਕੇ ਉਹ ਹਮੇਸ਼ਾ ਸੁਣਦਾ ਰਹਿਣਾ। ਮੇਰਾ ਹੁਣ ਜੀਵਨ ਇਸ ਤਰ੍ਹਾਂ ਜਿਹੜਾ ਗੁਜ਼ਰ ਰਿਹਾ ਹੈ। ਤੇ ਮੋਹਿ ਨਿਰਗੁਣ ਕੋ ਲਿਹੋ ਉਧਾਰੀ, ਮੇਰੇ ਵਿੱਚ ਤਾਂ ਆਪਣੇ ਕੋਈ ਗੁਣ ਨਹੀਂ ਸੀਗਾ, ਮੈਂ ਨੀਚ ਸੀ, ਅਜਾਣ ਸੀਗਾ, ਤੇ ਮੈਨੂੰ ਜਿਹੜਾ ਇਸ ਅਗਿਆਨਤਾ ਵਿੱਚੋਂ ਜਿਹੜਾ ਬਾਹਰ ਕੱਢਿਆ, ਉਧਾਰੀ ਮੇਰਾ ਉਧਾਰ ਕਰ ਦਿੱਤਾ। ਮੈਨੂੰ ਉਧਾਰ ਕਰ ਦਿਓ, ਕਿਉਂਕਿ ਮੈਂ ਹੁਣ ਤੁਹਾਡੀ ਹਮੇਸ਼ਾ ਜਿਹੜਾ ਮੇਰਾ ਜੀਵਨ ਹੈ ਉਹ ਗੁਰੂ ਉਪਦੇਸ਼ ਨੂੰ ਸੁਣ ਰਿਹਾ। ਜਿਵੇਂ ਕਹਿੰਦੇ ਨੀਚ ਅਨਾਥ ਅਜਾਣ ਮੈਂ, ਨਿਰਗੁਣ ਗੁਣਹੀਨ, ਨਾਨਕ ਕੋ ਕਿਰਪਾ ਭਈ ਦਾਸ ਆਪਣਾ ਕੀਨ। ਮੈਨੂੰ ਤਾਂ ਆਪਣਾ ਦਾਸ ਬਣਾ ਲੈ, ਹੁਣ ਮੇਰੇ ਤਾਂ ਉਧਾਰ ਕਰ ਦੇ। ਮਿਹਰ ਮੇਰੇ ਆਪਣੇ ਵਿੱਚ ਕੋਈ ਗੁਣ ਨਹੀਂ, ਸਭ ਗੁਣ ਤੇਰੇ ਆ, ਮੈਂ ਨਹੀਂ ਕੋਈ। ਹੁਣ ਮੇਰੇ ਤੇ ਕਿਰਪਾ ਕਰ, ਮੈਨੂੰ ਦਾਸ ਨੂੰ ਆਪਣਾ ਬਣਾ ਕੇ ਮੈਨੂੰ ਇਹ ਜਿਹੜੀ ਸੋਝੀ ਹੈ ਇਹਦੇ ਨਾਲ ਮੇਰਾ ਆਪਣਾ ਉਧਾਰ ਹੋ ਜਾਵੇ। ਰਹਾਉ। ਹਾਂਜੀ
ਜੀ, ਵਧੀਆ, ਬਹੁਤ ਵਧੀਆ ਭਾਜੀ। ਜਉ ਸੋ ਪ੍ਰਸੰਨ ਹੋਇਓ ਪ੍ਰਭ ਮੇਰਾ। ਪ੍ਰਸੰਨ ਹੋਣ ਦਾ ਭਾਜੀ ਜੇ ਅੰਦਰ ਆਪਣੇ ਅੰਦਰ ਸਮਝ ਜਿਹੜਾ ਇੱਕ ਜਿੱਦਾਂ ਆਪਾਂ ਕੀ ਜਸਟੀਫਿਕੇਸ਼ਨ ਅੰਦਰ ਜਿਹੜੀ ਹੋਣੀ ਆ, ਸੰਤੁਸ਼ਟੀ ਹੋਣੀ ਆ ਕਿ ਅੰਦਰੋਂ ਭਰਮ ਮਿਟ ਜਾਏ, ਅਗਿਆਨਤਾ ਦੂਰ ਹੋ ਜਾਏ, ਲੱਗ ਜਾਏ ਗੱਲ ਕਿ ਗੁਰੂ ਦੀ ਗੱਲ ਸਮਝ ਆ ਰਹੀ ਹੈ, ਗੁਰੂ ਦੀ ਗੱਲ ਨੂੰ ਮੰਨਣਾ ਮਨ ਨੇ ਸ਼ੁਰੂ ਕਰ ਦਿੱਤਾ ਹੈ, ਇਹੋ ਹੀ ਸੁਪ੍ਰਸੰਨਤਾ ਦੀ ਨਿਸ਼ਾਨੀ ਹੋਏਗੀ ਭਾਜੀ, ਇਹੀ ਹੋਏਗੀ ਨਾ ਵੀ ਸੁਪ੍ਰਸੰਨ ਹੋ ਗਿਆ, ਖੁਸ਼ ਹੋ ਗਿਆ ਪ੍ਰਭ ਪ੍ਰਭ ਹੁਕਮ ਨਿਯਮ ਰੂਪ ਵਿੱਚ ਜਦੋਂ ਰਜਾ ਹੁਕਮ ਦੇ ਵਿੱਚ ਆ ਕੇ ਜਦੋਂ ਅੰਦਰ ਦੇ ਜਿਹੜੇ ਜਿੰਨੇ ਵੀ ਜੇ ਕੋਈ ਮਾਨਸਿਕ ਤਣਾਅ, ਡਿਪਰੈਸ਼ਨ ਜਾਂ ਕੋਈ ਹੋਰ ਭਟਕਣਾ ਆ ਕਿਸੇ ਤਰ੍ਹਾਂ ਦੀ, ਦੁਬਿਧਾ ਆ, ਸੱਚ ਵਾਲੇ ਪਾਸੇ ਤੁਰਿਆ ਨਹੀਂ ਜਾਂਦਾ, ਉਹ ਦੂਰ ਹੋਣ ਲੱਗੇ, ਉੱਥੋਂ ਸੰਤੁਸ਼ਟੀ ਹੋ ਗਈ, ਸੱਚ ਦੇ ਨਾਲ ਨਿਭਣਾ ਹੀ ਨਿਭਣਾ ਭਾਵੇਂ ਕੋਈ ਰਿਜ਼ਲਟ ਆਵੇ।
ਹਾਂਜੀ।
ਜਲਦੀ ਰਿਜ਼ਲਟ ਦੇ ਚੱਕਰ 'ਚ ਆਪਾਂ ਕਈ ਵਾਰ ਸੱਚ ਦਾ ਸਾਥ ਛੱਡ ਕੇ ਸ਼ਾਰਟਕਟ ਦੇ ਰਸਤੇ ਲੈਂਦੇ ਹਾਂ ਹਨਾ, ਜਾਂ ਹੋਰ ਵਿਧੀਆਂ ਯੋਗ ਮੰਤਰਾਦਿਕ ਜਿਹੜੇ ਅਪਣਾਉਣ ਲੱਗ ਜਾਂਦੇ ਆ, ਯੋਗ ਸਾਧਨਾ, ਉਹ ਸਭ ਕੁਝ ਤੋਂ ਬਾਹਰ ਹੋ ਗਿਆ ਬੰਦਾ। ਤਾਂ ਦੁੱਖ ਭਰਮ ਇਹ ਸਾਰੇ ਦੁੱਖ ਸੀਗੇ ਜਿਹੜੇ ਜਿਹੜੇ ਅਗਿਆਨਤਾ ਦੇ ਕਾਰਨ ਜਦੋਂ ਦੂਜੇ ਭਾਵ ਜੁੜ ਜਾਂਦੇ ਸੀਗੇ, ਸੱਚ ਨੂੰ, ਸੱਚ ਦੇ ਮਾਰਗ ਨੂੰ ਛੱਡ ਦਿੰਦੇ, ਔਖਾ ਲੱਗਣ ਲੱਗ ਜਾਂਦਾ ਸੀ। ਭਰਮ ਮਿਟ ਗਿਆ ਕੈਸੇ ਨੇਰਾ, ਫਿਰ ਇਹ ਕੋਈ ਚੀਜ਼ ਨੇੜੇ ਨਹੀਂ ਆਉਂਦੀ। ਬਹੁਤ ਵਧੀਆ ਤੁਸੀਂ ਵਿਚਾਰ ਦਿੱਤੇ ਆ ਭਾਜੀ, ਧੰਨਵਾਦ ਹੈ ਆਪ ਜੀ ਦਾ। ਜਸਵੰਤ ਸਿੰਘ ਜੀ, ਤੁਸੀਂ ਇੱਥੇ ਕੋਈ ਵਿਚਾਰ ਰੱਖਣਾ? ਵੀਰ ਆਤਮਵੀਰ ਸਿੰਘ ਜੀ ਆਏ ਨੇ, welcome ਭਾਜੀ ਤੁਹਾਡਾ ਬਹੁਤ ਬਹੁਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੁਹਾਡੀ ਆਤਮਵੀਰ ਸਿੰਘ ਜੀ।
ਹਾਂਜੀ, ਚਲੋ ਜੇ ਵੀਰ ਵੀਰ ਜੀ ਬੋਲਦੇ ਨੇ ਤੇ ਬਹੁਤ ਵਧੀਆ ਹੈ। ਤੇ ਵਾਕਈ ਮੈਂ ਵੀ ਇਹੀ ਕਹਿਣ ਜਾਵਾਂ, ਆਸਾ ਰਾਗ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚੱਲ ਰਹੇ ਲੜੀਵਾਰ ਸ਼ਬਦਾਂ ਦੀ ਜੋ ਅਸੀਂ ਵਿਆਖਿਆ ਕਰਦੇ ਹਾਂ, ਉਹਨਾਂ ਦੇ ਵਿੱਚ ਵੀਹਵਾਂ ਸ਼ਬਦ ਹੈ, ਚਾਰ ਪਦਿਆਂ ਵਾਲਾ ਸ਼ਬਦ ਹੈ, ਜਿਹਦੀ ਰਹਾਉ ਵਾਲੀ ਪੰਕਤੀ ਹੈ, ਸੁਣ ਸੁਣ ਜੀਵਾਂ ਸੋਏ ਤੁਮਾਰੀ, ਮੋਹਿ ਨਿਰਗੁਣ ਕੋ ਲੇਹੁ ਉਦਾਰੀ। ਮੈਂ ਤੁਹਾਡੀਆਂ ਖਬਰ, ਸੋਏ ਦਾ ਮਤਲਬ ਖਬਰ ਹੈ, ਤੁਹਾਡੇ ਗੁਣਾਂ ਨੂੰ ਜਾਣ ਕੇ, ਤੁਹਾਡੇ ਸੁਭਾਅ ਨੂੰ, ਤੁਹਾਡੀ ਕੁਦਰਤ ਦੇ ਵਿੱਚ ਵਸੇ ਹੋਏ ਤਰਤੀਬ ਨੂੰ, ਉਹ ਜੋ ਹੁਕਮ ਹੈ ਉਹਨੂੰ ਜਾਣ ਕੇ ਤੇ ਮੈਂ ਆਪਣਾ ਜ਼ਿੰਦਗੀ ਜੀ ਰਿਹਾ ਹਾਂ। ਤੁਹਾਡੀਆਂ ਖਬਰਾਂ ਸੁਣ ਕੇ ਮੈਂ ਜੀ ਰਿਹਾ ਹਾਂ। ਕਿਉਂ? ਮੋਹਿ ਨਿਰਗੁਣ ਕੋ ਲੇਹੁ ਉਦਾਰੀ, ਮੇਰੇ ਵਰਗੇ ਜੀਵ ਦੇ ਵਿੱਚ ਜਿਹਦੇ ਵਿੱਚ ਕੋਈ ਵੀ ਗੁਣ ਨਹੀਂ ਹੈ, ਤੁਸੀਂ ਉਹਦਾ ਉਧਾਰ ਕਰ ਦਿੱਤਾ ਹੈ। ਪਹਿਲੇ ਪਦੇ ਵਿੱਚ ਕਹਿੰਦੇ ਨੇ, ਜਉ ਸੋ ਪ੍ਰਸੰਨ ਹੋਇਓ ਪ੍ਰਭ ਮੇਰਾ, ਤਾਂ ਦੂਖ ਭਰਮ ਕਹੋ ਕੈਸੇ ਮੇਰਾ। ਜਦੋਂ ਉਹ ਅਕਾਲ ਪੁਰਖ ਹੁਕਮ, ਰੱਬੀ ਹੁਕਮ, ਰੱਬੀ ਨਿਯਮ ਮੇਰੇ ਉੱਤੇ ਪ੍ਰਸੰਨ ਹੋ ਗਏ, ਤਾਂ ਫਿਰ ਕਿਸੇ ਵੀ ਕਿਸਮ ਦੇ ਵਿਕਾਰਾਂ ਦਾ ਦੁੱਖ ਭਰਮ ਜਿਹੜਾ ਮੇਰਾ ਉਹ ਨੇੜੇ ਨਹੀਂ ਆਉਂਦੇ ਹਨ। ਜੀ ਵੀਰ ਜੀ, ਜੋ ਮੈਨੂੰ ਕੁ ਸਮਝ ਲੱਗੀ ਹੈ।
ਜੀ ਜੀ ਧੰਨਵਾਦ। ਵੈਸੇ ਨਾ ਇਹ ਪੰਕਤੀ ਵੀ ਉਹੋ ਹੀ ਅਰਥ ਜੋ ਤੁਸੀਂ ਉੱਥੇ ਕਰਨੇ ਇੱਥੇ ਕਰ ਰਹੀ ਆ। ਆਪਾਂ ਜ਼ਿਆਦਾ ਪਤਾ ਹੈ ਆਤਮਵੀਰ ਸਿੰਘ ਜੀ ਨੇ ਨਾ, ਜਦੋਂ ਅਸੀਂ ਪਹਿਲੇ ਦਿਨ ਪ੍ਰੋਗਰਾਮ ਕੀਤਾ ਸੀ, ਇਹਨਾਂ ਨੇ ਇਹ ਖਾਸ ਕਰਕੇ ਗੱਲ ਕਹੀ ਸੀ ਵੀ ਜਿਹੜਾ ਸ਼ਬਦ ਆਪਾਂ ਪੜ੍ਹਨਾ ਨਾ, ਉਹਦੇ ਵਿੱਚ ਹੀ ਸਭ ਕੁਝ ਹੁੰਦਾ। ਉਹ ਸ਼ਬਦ ਦੇ ਨਾਲ ਵੀ ਆਪਾਂ ਅਗਰ ਰਹਿ ਕੇ ਉਹਨੂੰ ਪੂਰੇ ਤਰ੍ਹਾਂ ਜੁੜ ਜਾਈਏ, ਸਮਝ ਲਈਏ, ਤਾਂ ਫਿਰ ਸਾਨੂੰ ਹੋਰ ਇੱਧਰ ਉੱਧਰ ਦੀ ਵਿਆਖਿਆ ਦੀ ਲੋੜ ਨਹੀਂ ਪੈਂਦੀ। ਪਰ ਜਦੋਂ ਕੋਈ ਨਾ ਸਮਝ ਪੈਂਦੀ ਹੋਵੇ, ਵਖਰੇਵਾਂ ਹੋ ਜਾਵੇ ਆਪਸ ਵਿੱਚ, ਗੱਲ ਦੋ ਜਾਂ ਤਿੰਨ ਪੱਖਾਂ 'ਚ ਆਉਂਦੀ ਹੋਵੇ, ਉਦੋਂ ਆਪਾਂ ਕੋਈ ਪ੍ਰਮਾਣ ਲਾਈਏ ਤੇ ਲੱਗ ਜਾਂਦਾ। ਇਹ ਸੌਖੀ ਗੱਲ ਹੈ, ਤੁਸੀਂ ਕੀਤੀ ਹੈ, ਵਧੀਆ ਕੀਤੀ, ਮਾੜਾ ਨਹੀਂ ਸੀ, ਪ੍ਰਮਾਣ ਬਹੁਤ ਵਧੀਆ ਤੁਸੀਂ ਦਿੱਤਾ। ਪਰ ਫਿਰ ਆਪਾਂ ਵੇਖੋ ਸਾਹਮਣੇ ਸ਼ਬਦ ਜਿਹੜਾ ਪੜ੍ਹ ਰਹੇ ਹਾਂ, ਉਹਦੇ ਨਾਲੋਂ ਵੱਖਰੀਆਂ ਪੰਕਤੀਆਂ ਸੀ। ਤੁਹਾਡੇ ਯਾਦ ਨੇ ਤੇ ਤੁਹਾਨੂੰ ਤੁਹਾਡੇ ਜ਼ਿਹਨ 'ਚ ਤੁਹਾਡੇ ਅੰਦਰ ਹੈਗੀਆਂ ਨੇ, ਤੁਸੀਂ ਗਾ ਰਹੇ ਹੋ, ਪਰ ਕਿਸੇ ਨੂੰ ਯਾਦ ਨਾ ਹੋਣ, ਫਿਰ ਉਹ ਅੱਖਰ ਸਾਹਮਣੇ ਨਹੀਂ ਆਉਂਦੇ ਤੇ ਉਹਦੀ ਵਿਆਖਿਆ ਵੀ ਇੰਨੀ ਵਧੀਆ ਫਿਰ ਗੱਲ ਬਣਦੀ ਨਹੀਂ। ਚਲੋ ਠੀਕ ਹੈ, ਧੰਨਵਾਦ ਹੈ ਤੁਹਾਡਾ, ਤੁਸੀਂ ਸਹੀ ਪੱਖ ਤੋਂ ਕੀਤੀ ਆ। ਆਤਮਵੀਰ ਸਿੰਘ ਵੀਰ ਜੀ, ਤੁਸੀਂ ਆਏ ਆ, ਕਰੋਗੇ ਵਿਚਾਰ ਜਾਂ ਤੁਸੀਂ ਕਿਉਂਕਿ ਤੁਸੀਂ ਠੀਕ ਨਹੀਂ ਸੀ ਅੱਖ ਤੁਹਾਡੀ, ਜਾਂ ਹੁਣ ਠੀਕ ਹੋਏ ਆ ਕਿਵੇਂ?
ਮੈਂ ਸਿਰਫ ਸੁਣਾਂਗਾ ਜਰਾ।
ਚਲੋ ਹਾਂਜੀ ਭਾਜੀ, ਗੁਰ ਗੁਰਚਰਨ ਸਿੰਘ ਭਾਜੀ ਕਰੋ ਤੁਸੀਂ।
ਹਾਂ, ਠੀਕ ਆ, ਹੋ ਗਈ ਜੀ, ਮੈਨੂੰ ਤਾਂ ਲੋੜ ਲੱਗਦੀ ਨਹੀਂ ਹੁਣ ਹੋਰ ਵਧੀਆ ਕਰਨ ਦੀ।
ਚਲੋ ਚਲੋ ਠੀਕ, ਧੰਨਵਾਦ, ਕਿਉਂਕਿ ਠੀਕ ਹੀ ਆ। ਹਾਂ, ਅੱਗੇ ਚੱਲ ਲੈਂਦੇ।
ਹਾਂਜੀ।
ਤੁਸੀਂ ਅਗਲੀ ਤੁਸੀਂ ਕਰਨੀ ਆ ਤਾਂ ਪਹਿਲਾਂ ਕਰ ਲਓ ਭਾਵੇਂ। ਇੱਕ ਮਿੰਟ, ਆਪਾਂ ਜਸ ਜਸਵੰਤ ਸਿੰਘ ਜੀ ਤੋਂ ਹੀ ਲੈ ਲੈਂਦੇ ਹਾਂ। ਤੇ ਹਾਂਜੀ ਭਾਜੀ ਜਸਵੰਤ ਸਿੰਘ ਜੀ, ਜਿਹੜਾ ਪਹਿਲਾ ਦੂਸਰਾ ਪਦਾ ਉਹਦੀ ਵਿਚਾਰ ਵੇਖ ਲਓ ਤੁਸੀਂ।
ਦੂਸਰਾ ਪਦਾ ਹੈ, ਮਿਟ ਗਿਆ ਦੂਖ ਵਿਸਾਰੀ ਚਿੰਤਾ, ਫਲ ਪਾਇਆ ਜਪ ਸਤਿਗੁਰੂ ਮੰਤਾ। ਉਹੀ ਰਹਾਉ ਵਾਲੀਆਂ ਪੰਕਤੀਆਂ ਦੇ ਨਾਲ ਨਾਲ ਹੀ ਇਹ ਰਲਦੇ ਮਿਲਦੇ ਪਹਿਲੇ ਪਦੇ ਤੋਂ ਅਗਲੋ, ਜਦੋਂ ਪਹਿਲੇ ਪਦੇ 'ਚ ਕਹਿਤਾ ਵੀ ਜਦੋਂ ਉਹ ਅਕਾਲ ਪੁਰਖ ਮੇਰੇ ਉੱਤੇ ਪ੍ਰਸੰਨ ਹੋ ਗਿਆ, ਸਾਰੇ ਮੇਰੇ ਦੁੱਖ ਭਰਮ ਦੂਰ ਹੋ ਗਏ, ਤਾਂ ਇਸ ਪਦੇ ਦੇ ਵਿੱਚ ਕਹਿ ਰਹੇ ਨੇ ਹੁਣ ਮੇਰੇ ਸਾਰੇ ਦੁੱਖ ਭਰਮ ਦੂਰ ਜਿਹੜੇ ਨੇ ਹੋ ਗਏ ਸੀਗੇ, ਉਹ ਮਿਟ ਗਏ ਨੇ ਤੇ ਮੈਨੂੰ ਕਿਸੇ ਕਿਸਮ ਦੀ ਚਿੰਤਾ ਵੀ ਨਹੀਂ ਹੈ। ਮੇਰੇ ਅੰਦਰੋਂ ਚਿੰਤਾ ਵਿਸਾਰ ਦਿੱਤੀ ਹੈ, ਚਿੰਤਾ ਭੁਲਾ ਦਿੱਤੀ ਹੈ। ਫਲ ਪਾਇਆ ਜਪ ਸਤਿਗੁਰੂ ਮੰਤਾ। ਸਤਿਗੁਰੂ ਦਾ ਮੰਤਰ ਕਰਕੇ, ਸਤਿਗੁਰੂ ਨੂੰ ਸਮਝ ਕੇ, ਸਤਿਗੁਰੂ ਦੇ ਗੁਣਾਂ ਨੂੰ ਧਾਰਨ ਕਰਕੇ, ਆਪਣੇ ਮਨ ਵਿੱਚ ਪਾ ਕੇ ਜੋ ਮੈਂ ਉਹਦਾ ਜਾਪ ਕੀਤਾ ਹੈ, ਉਹਦਾ ਮੈਂ ਜੋ ਫਲ ਪਾਇਆ ਹੋਇਆ ਹੈ, ਉਸ ਦੇ ਨਾਲ ਮੇਰੇ ਸਾਰੇ ਦੁੱਖ ਮਿਟ ਗਏ ਹਨ ਤੇ ਚਿੰਤਾ ਮਿਟ ਗਈ ਹੈ ਜੀ।
ਜੀ ਧੰਨਵਾਦ। ਜਸਵਿੰਦਰ ਸਿੰਘ ਭਾਜੀ।
ਹਾਂਜੀ, ਅੱਗੇ ਗੁਰੂ ਸਾਹਿਬ ਰਹਾਉ ਤੋਂ ਬਾਅਦ ਮਿਟ ਗਿਆ ਦੁੱਖ ਵਿਸਾਰੀ ਚਿੰਤਾ, ਫਲ ਪਾਇਆ ਜਪ ਸਤਿਗੁਰ ਮੰਤਾ। ਹੁਣ ਜਦੋਂ ਗੁਰੂ ਸਾਹਿਬ ਨੇ ਸਾਰੇ ਜਿਹੜੇ ਭਰਮ ਭੁਲੇਖੇ ਦੂਰ ਕਰ ਦਿੱਤੇ, ਉਹਦੇ ਨਾਲ ਕਹਿੰਦੇ ਫਲ ਪਾਇਆ ਜਪ ਸਤਿਗੁਰ ਮੰਤਾ। ਜਿਹੜਾ ਮੈਂ ਫਲ ਮੈਨੂੰ ਕੀ ਪ੍ਰਾਪਤ ਹੋਇਆ ਜਦੋਂ ਮੈਂ ਸਤਿਗੁਰ ਦੇ ਗੁਰ ਉਪਦੇਸ਼ ਨੂੰ ਸਮਝਿਆ, ਜੋ ਉਹਦੇ ਵਿੱਚ ਮੈਨੂੰ ਮੰਤਰ ਮਿਲਿਆ, ਨਾਮ ਮੰਤਰ ਮਿਲਿਆ, ਉਹ ਮੈਂ ਫਿਰ ਫਲ ਪ੍ਰਾਪਤੀ ਹੋਈ। ਜਿਵੇਂ ਕਹਿੰਦੇ ਅੰਮ੍ਰਿਤ ਫਲ ਨਾਮ ਜਿਹਨੀ ਗੁਰ ਤੇ ਪਾਇਆ, ਇਹ ਅੰਮ੍ਰਿਤ ਫਲ ਹੈ ਸਾਡੇ ਵਾਸਤੇ, ਜਿਹੜਾ ਸਾਨੂੰ ਆਤਮਿਕ ਆਨੰਦ ਦਿੰਦਾ ਹੈ, ਆਤਮਿਕ ਸੋਝੀ ਦਿੰਦਾ ਹੈ, ਇਹ ਆ- ਆਤਮਿਕ ਗਿਆਨ ਦਿੰਦਾ ਹੈ, ਇਹ ਸਾਨੂੰ ਜਿਹੜਾ ਅਗਿਆਨਤਾ ਵਿੱਚੋਂ ਬਾਹਰ ਕੱਢਦਾ ਹੈ, ਤੇ ਇਹ ਸਾਨੂੰ ਅੰਮ੍ਰਿਤ ਫਲ ਆ। ਫਿਰ ਨਾਮ ਜਿਹਨੀ ਗੁਰ ਤੇ ਪਾਇਆ, ਨਾਨਕ ਦਾਸ ਤਰੀ ਤਰੀ ਤਿਨੀ ਮਾਇਆ। ਇਹ ਮਾਇਆ ਵਿੱਚੋਂ, ਭਵ ਸਾਗਰ ਵਿੱਚੋਂ ਉਹੀ ਬਾਹਰ ਨਿਕਲੇ ਨੇ ਤੇ ਉਹਨਾਂ ਦਾ ਹੀ ਸਾਰਾ ਮਿਟ ਗਿਆ ਦੁੱਖ ਵਿਸਾਰੀ ਚਿੰਤਾ। ਉਹਨਾਂ ਦੇ ਸਾਰੇ ਜਿਹੜੇ ਦੁੱਖ ਦਲਿੱਦਰ ਸੀਗੇ, ਇੱਕ ਦੁੱਖ ਭੁੱਖ, ਇੱਕ ਦੁੱਖ ਵਿਛੋੜਾ, ਇੱਕ ਦੁੱਖ ਸਖਤ ਵਾਰ ਜਮ ਦੂਰ, ਇਹ ਸਾਰੀਆਂ ਜਿੰਨੀਆਂ ਵੀ ਚਿੰਤਾਵਾਂ ਸਾਨੂੰ ਕੰਮਾਂ ਕਾਰਾਂ ਦੀਆਂ, ਹੋਰ ਭਰਮ ਕਰਕੇ, ਮੋਹ ਕਰਕੇ, ਲੋਭ ਕਰਕੇ ਜਿੰਨੀਆਂ ਵੀ ਸਾਨੂੰ ਸਤਾ ਰਹੀਆਂ, ਇਹ ਸਾਰੇ ਕਹਿੰਦੇ ਫਿਰ ਦੁੱਖ ਸਾਰੇ ਵਿਸਰ ਗਏ ਮੈਨੂੰ। ਕਿਉਂਕਿ ਉਦੋਂ ਹੀ ਅਸੀਂ ਅਗਿਆਨਤਾ ਵਿੱਚ ਜਾਂਦੇ ਹਾਂ ਜਦੋਂ ਸਾਨੂੰ ਗਿਆਨ ਦੀ ਸੋਝੀ ਨਹੀਂ ਹੁੰਦੀ। ਜਦੋਂ ਗਿਆਨ ਦਾ ਫਲ ਪ੍ਰਾਪਤ ਹੋ ਗਿਆ, ਸਤਿਗੁਰ ਦੇ ਉਪਦੇਸ਼ ਨੂੰ, ਉਸ ਉਪਦੇਸ਼ ਨੂੰ ਸਮਝਿਆ, ਧਾਰਨ ਕੀਤਾ, ਪ੍ਰਾਪਤ ਕਰਿਆ, ਤਾਂ ਸਾਰੇ ਦੁੱਖ ਦਲਿੱਦਰ ਜਿਹੜੇ ਆ, ਉਹ ਸਾਰੀਆਂ ਚਿੰਤਾਵਾਂ ਜਿਹੜੀ ਹੈ ਤੇ ਉਹ ਮੇਰੀਆਂ ਦੂਰ ਕਰ ਦਿੱਤੀਆਂ, ਵਿਸਰ ਗਈਆਂ, ਮੈਨੂੰ ਭੁੱਲ ਗਈਆਂ। ਹੁਣ ਹੁਣ ਨਹੀਂ ਮੈਨੂੰ ਇਹ ਜਿਹੜਾ ਅਹ, ਕੋਈ ਵੀ ਜਿਹੜੀ ਚਿੰਤਾ ਮੈਨੂੰ ਸਤਾਉਂਦੀ, ਕਿਉਂਕਿ ਮੈਂ ਉਹ ਗੁਰ ਉਪਦੇਸ਼ ਨਾਲ ਜੁੜਿਆ, ਕਿਉਂ ਭਾਣੇ ਦਾ ਮੈਨੂੰ ਜਿਹੜਾ ਰਸ ਸੀਗਾ ਉਹ ਆ ਗਿਆ, ਉਹਨੇ ਸਾਰਾ ਮੇਰਾ ਭਰਮ ਭੁਲੇਖੇ ਜਿਹੜੇ ਦੂਰ ਕਰ ਦਿੱਤੇ। ਤੇ ਚਿੰਤਾ ਉਦੋਂ ਹੀ ਸਾਨੂੰ ਸਤਾਉਂਦੀ ਹੈ ਜਦੋਂ ਸਾਨੂੰ ਕਿਸੇ ਅਗਿਆਨਤਾ ਵਿੱਚ ਅਸੀਂ ਹੁੰਦੇ ਹਾਂ, ਜਦੋਂ ਅਸੀਂ ਆਪਣੇ ਆਪਣੇ ਕੰਮਾਂ ਕਾਰਾਂ ਦੇ ਵਿੱਚ ਹਾਣੀ ਲੱਭਦੀ ਸਾਨੂੰ, ਜਾਂ ਹੋਰ ਮੋਹ ਦੇ ਵਿੱਚ ਪੈ ਕੇ ਪਰਿਵਾਰਾਂ ਦੀਆਂ ਚਿੰਤਾਵਾਂ ਸਤਾਉਂਦੀਆਂ। ਜਦੋਂ ਹੁਕਮ ਦੀ ਭਾਣੇ ਦੀ ਸਮਝ ਆ ਜਾਂਦੀ ਹੈ, ਫਿਰ ਸਾਰਾ ਕੁਝ ਸਾਰਾ ਸਾਰੇ ਭਰਮ ਭੁਲੇਖੇ ਦੂਰ ਹੋ ਜਾਂਦੇ ਆ। ਫਿਰ ਚਿੰਤਾ ਜਿਹੜੀਆਂ ਸਾਰੀਆਂ ਉਹ ਨਹੀਂ ਫਿਰ ਸਤਾਉਂਦੀਆਂ, ਭੁੱਲ ਜਾਂਦੀਆਂ, ਖਤਮ ਹੋ ਜਾਂਦੀਆਂ। ਜਦੋਂ ਗੁਰਮਤਿ ਉਪਦੇਸ਼ ਦੀ ਸੋਝੀ ਪ੍ਰਾਪਤ ਹੋ ਜਾਂਦੀ ਹੈ, ਫਿਰ ਸਤਿਗੁਰ ਨੇ ਕਹਿੰਦੇ ਮੈਨੂੰ ਇਹ ਸਮਝਾ ਦਿੱਤਾ ਕਿ ਮੈਨੂੰ ਹੁਣ ਇਹ ਗਿਆਨ ਦਾ ਜਿਹੜਾ ਫਲ ਮਿਲਿਆ, ਇਹਦੇ ਨਾਲ ਮੈਂ ਜਿਹੜੀ ਅਗਿਆਨਤਾ ਦੇ ਵਿੱਚੋਂ ਬਾਹਰ ਨਿਕਲ ਗਿਆ। ਨਾਨਕ ਦਾਸ ਤਰੀ ਤਿਨੀ ਮਾਇਆ, ਮਾਇਆ ਵਿੱਚੋਂ ਉਹਨਾਂ ਨੇ ਬਾਹਰ ਨਿਕਲੇ ਨੇ, ਕਿਉਂਕਿ ਮਾਇਆ ਮਾਇਆ ਅਸੀਂ ਉਹਨੂੰ ਕਹਿੰਦੇ ਹਾਂ, ਮਾਇਆ ਕਿਸ ਨੂੰ ਆਖੀਏ ਕਿ ਮਾਇਆ ਕਰਮ ਕਮਾਏ ਦੁੱਖ ਸੁੱਖ ਜੀਓ, ਜੇ ਦੁੱਖਾਂ ਸੁੱਖਾਂ ਦੇ ਵਿੱਚ ਜੀਓ ਵੱਧਦਾ ਹੈ, ਹਉਮੈ ਕਰਮ ਕਮਾਉਂਦਾ ਹੈ, ਇਹ ਮਾਇਆ ਹੀ ਹੈ ਫਿਰ ਸਾਡੇ ਵਾਸਤੇ। ਇਹ ਫਿਰ ਗੁਰੂ ਉਪਦੇਸ਼ ਦੇ ਦੁਆਰਾ ਇਹ ਤਾਂ ਦੂਰ ਹੁੰਦੀ ਹੈ, ਕਿਉਂਕਿ ਹਉਮੈ ਨਾਮੇ ਨਾਲ ਵਿਰੋਧ ਹੈ, ਦੋਹੇ ਨਾ ਬਸੈ ਇਕ ਠਾਇ। ਜਦੋਂ ਨਾਮ ਦੀ ਸੋਝੀ ਪ੍ਰਾਪਤ ਹੋ ਗਈ, ਆ ਫਲ ਪਾ ਲਿਆ ਸਤਿਗੁਰ ਤੋਂ ਜੋ ਸਮਝਾਇਆ ਸੀਗਾ, ਉਹਦੇ ਨਾਲ ਸਾਰੀਆਂ ਚਿੰਤਾਵਾਂ ਦੁੱਖ ਸਾਰੇ ਉਹ ਸਾਰੇ ਵਿਸਰ ਗਏ, ਭੁੱਲ ਗਏ। ਹਾਂਜੀ
ਜੀ, ਬਹੁਤ ਵਧੀਆ ਭਾਜੀ। ਮਿਟ ਗਿਆ ਦੁੱਖ ਹਰ ਤਰ੍ਹਾਂ ਦਾ, ਕੋਈ ਇੱਕ ਦੁੱਖ ਦੀ ਗੱਲ ਨਹੀਂ, ਕੋਈ ਵੀ ਦੁੱਖ। ਵਿਸਾਰੀ ਚਿੰਤਾ, ਵਿਸਾਰੀ ਆਇਆ ਲਫ਼ਜ਼ ਵੇਖੋ ਇੱਥੇ ਆਪਣੇ ਵੱਲੋਂ ਮੈਂ ਹੁਣ ਚਿੰਤਾ ਛੱਡ ਦਿੱਤੀ ਆ। ਵਿਸਾਰੀ ਇੱਕ ਤੇ ਹਨਾ ਉਹਦੇ ਪਾਸੇ ਪਿੱਛੇ ਅਕਾਲ ਪੁਰਖ ਜਾਂ ਕਰਤਾ ਆਉਂਦਾ ਹੋਵੇ ਤੇ ਭਾਵ ਕੁਛ ਨਹੀਂ, ਅੱਖਰਾਂ ਨਾਲ ਫਰਕ ਨਹੀਂ ਪੈਂਦਾ, ਹੁੰਦੀ ਤੇ ਕਿਰਪਾ ਜੇ ਸੱਚ ਗਿਆਨ ਦੀ ਆ ਉਹਦੇ ਨਾਲ ਵਿਸਰ ਜਾਂਦੀ ਆ। ਉਹ ਕਹਿੰਦਾ ਮੈਂ ਵੀ ਲਾਹ ਦਿੱਤੀ ਆ, ਮੈਂ ਹੁਣ ਇਹ ਭੁਲਾ ਦਿੱਤੀ ਆ। ਭਾਵ ਕਿ ਕੋਈ ਵੀ ਕੰਮ ਆ ਉਹਨੂੰ ਅੰਦਰ ਜਿਹੜਾ ਆ ਝੋਰਾ ਜਾਂ ਚਿੰਤਾ ਨਹੀਂ ਰਹਿੰਦਾ, ਜੋ ਕੁਛ ਹੋ ਰਿਹਾ ਰਜਾ ਹੁਕਮ ਚ ਹੋ ਰਿਹਾ।
ਹੈਲੋ,
ਹਾਂਜੀ ਭਾਜੀ, ਮੇਰੀ ਆਵਾਜ਼ ਆ ਨਹੀਂ ਰਹੀ?
ਹਾਂਜੀ, ਆ ਰਹੀ ਆ ਰਹੀ ਆ, ਆਵਾਜ਼ ਆ ਰਹੀ ਹੈ।
ਜਸਪਿੰਦਰ ਸਿੰਘ ਜੀ, ਤੁਹਾਨੂੰ ਨਹੀਂ ਆ ਰਹੀ ਹੋਣੀ ਆਵਾਜ਼ ਮੈਨੂੰ ਲੱਗਦਾ, ਜਾਂ ਫਿਰ ਤੁਹਾਡਾ ਨੈਟ ਵੇਖੋ। ਆ ਰਹੀ ਆਵਾਜ਼ ਜਸਪਿੰਦਰ ਸਿੰਘ ਭਾਜੀ?
ਆ ਰਹੀ ਹੈ ਆਵਾਜ਼।
ਜਸਪਿੰਦਰ ਸਿੰਘ ਨੂੰ ਸ਼ਾਇਦ ਨਹੀਂ ਆ ਰਹੀ। ਫਲ ਪਾਇਆ, ਹਾਂਜੀ
ਸ਼ਾਇਦ ਉਹਨਾਂ ਫੋਨ ਆ ਰਿਹਾ ਕੋਈ ਬਾਹਰੋਂ ਦੂਜੇ ਪਾਸੇ ਕੋਈ ਸ਼ਾਇਦ।
ਠੀਕ ਹੈ। ਫਲ ਪਾਇਆ ਜਪ ਸਤਿਗੁਰ ਮੰਤਾ, ਸਤਿਗੁਰ ਦੀ ਸਲਾਹ ਸੱਚੀ, ਜੋ ਸੱਚ ਦੇ ਗਿਆਨ ਵਾਲੀ ਸੱਚੀ ਸਲਾਹ ਆ, ਸੱਚਾ ਉਪਦੇਸ਼ ਮਾਰਗ ਆ, ਸੱਚ ਦਾ ਮਾਰਗ ਆ। ਜਦੋਂ ਉਹਨੂੰ ਪ੍ਰਾਪਤ ਕੀਤਾ, ਉਸ ਮੰਤਰ ਸਲਾਹ ਨੂੰ, ਉਸ ਉਪਦੇਸ਼ ਨੂੰ ਮੰਨਿਆ, ਤੇ ਫਿਰ ਉਹਦੇ ਫਲ ਸਰੂਪ ਮੈਨੂੰ ਇਹ ਮੇਰੀ ਚਿੰਤਾ ਵਿਸਰੀ ਆ ਤੇ ਮੇਰਾ ਦੁੱਖ ਜਿਹੜਾ ਆ ਭਰਮ ਗਿਆ ਆ, ਮੇਰੀ ਚਿੰਤਾ ਮਿਟ ਗਈ ਆ। ਸੋ ਇਹ ਵਧੀਆ ਵਿਚਾਰ ਕੀਤੇ ਗੁਰਚਰਨ ਸਿੰਘ ਭਾਜੀ, ਤੁਸੀਂ ਕਰਨੇ ਵੇਖੋ, ਕਰੋ ਭਾਵ ਕਰਦੇ ਵਧੀਆ ਤੁਸੀਂ।
ਦੂਸਰੇ ਪਦੇ ਚ ਗੁਰੂ ਸਾਹਿਬ ਕਹਿ ਰਹੇ ਨੇ, ਮਿਟ ਗਿਆ ਦੂਖ ਵਿਸਾਰੀ ਚਿੰਤਾ, ਫਲ ਪਾਇਆ ਜਪ ਸਤਿਗੁਰ ਮੰਤਾ।
ਇਹ ਦੁੱਖ ਜਿੰਨਾ ਸੀਗਾ, ਦੁੱਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਵੀ ਜਦੋਂ ਮੈਂ ਜਿਹੜਾ ਸੋਲ ਲਿਆ ਸੀਗਾ ਮੰਤਰ, ਮੰਤਰ ਨਾਲ, ਸਤਿਗੁਰ ਦੇ ਮੰਤਰ ਨਾਲ ਮੇਰਾ ਸਾਰੇ ਦੁੱਖ ਜਿਹੜੇ ਸੀਗੇ ਉਹ ਖਤਮ ਹੋ ਗਏ, ਚਿੰਤਾ ਵੀ ਵਿਸਰ ਗਈ। ਜਿਹੜੀਆਂ ਮੈਨੂੰ ਚਿੰਤਾਵਾਂ ਲੱਗੀਆਂ ਹੋਈਆਂ ਸੀਗਾ ਕਿ ਮੇਰਾ ਇਹ ਮਨੁੱਖਾ ਜਨਮ ਬੇਕਾਰ ਜਾ ਰਿਹਾ ਹੈ, ਕਿਵੇਂ ਹੋਊਗਾ, ਮੈਂ ਨਾਮ ਨਹੀਂ ਜਪਿਆ, ਮੈਨੂੰ ਸਮਝ ਨਹੀਂ ਲੱਗੀ ਹੈ ਜੀ, ਮੈਨੂੰ ਨਰਕ 'ਚ ਪੈ ਜਾਊਗਾ, ਉਹ ਸਾਰੇ ਚੀਜ਼ਾਂ ਦੀ ਸਮਝ ਆ ਗਈ। ਹੁਣ ਮਿਟ ਗਿਆ ਦੁੱਖ ਵੀ ਸਾਰੀ ਚਿੰਤਾ, ਫਲ ਪਾਇਆ ਜਪ ਸਤਿਗੁਰ ਮੰਤਰ। ਸਤਿਗੁਰ ਦਾ ਮੰਤਰ ਜਪਣ ਵਾਲਾ, ਸਤਿਗੁਰ ਦਾ ਮੰਤਰ ਸਮਝਣ ਵਾਲਾ, ਜਪਿਆ ਸਮਝਿਆ, ਸਮਝ ਕੇ ਕੀ ਮਿਲਿਆ? ਫਲ ਮਿਲਿਆ। ਜਿਵੇਂ ਆਪਾਂ ਦਰਖਤ ਕੋਈ ਬੂਟਾ ਬੀਜਦੇ ਆ, ਬੂਟਾ ਬੜਾ ਹੁੰਦਾ, ਉਹਦੀ ਸੇਵਾ ਕਰਦੇ ਆ, ਖਾਦ ਪਾਉਂਦੇ ਆ, ਪਾਣੀ ਪਾਉਂਦੇ ਆ, ਸੇਵਾ ਕਰਦੇ ਆ, ਛਾਂਗਦੇ ਆ, ਉਹਨੂੰ ਉੱਚਾ ਲੈ ਕੇ ਜਾਂਦੇ ਆ, ਫਿਰ ਉਹ ਉਹਨੂੰ ਫੁੱਲ ਆਉਂਦੇ ਨੇ, ਫੁੱਲ ਆਉਂਦੇ, ਫਲ ਆਉਂਦੇ ਨੇ। ਇਸੇ ਤਰ੍ਹਾਂ ਹੀ ਸਾਡੇ ਜੀਵਨ ਦੇ ਵਿੱਚ ਅਸੀਂ ਜਿਹੜੀ ਜੋ ਵੀ ਕਰਦੇ ਆ ਧਰਮ ਕਰਮ, ਉਹ ਉਹਦੇ ਪਰਥਾਏ ਉਹ ਫਲ ਵਾਸਤੇ ਹੁੰਦਾ ਹੈ। ਤੇ ਫਲ ਵਾਸਤੇ ਕਹਿੰਦੇ ਫਿਰ ਸਾਨੂੰ ਕੀ ਫਲ ਲੱਗਿਆ? ਅੰਮ੍ਰਿਤ ਫਲ ਮਿਲ ਗਿਆ। ਅੰਮ੍ਰਿਤ ਫਲ ਹੁੰਦਾ ਜਿਹੜਾ ਸਾਡਾ ਜਨਮ ਮਰਨ ਤੋਂ ਰਹਿਤ ਕਰ ਦੇਣ ਵਾਲਾ ਗਿਆਨ, ਉਹ ਕਹਿੰਦੇ ਸਾਨੂੰ ਮਿਲ ਗਿਆ। ਹੁਣ ਜਨਮ ਮਰਨ ਤੋਂ ਰਹਿਤ ਕਰਨ ਦਾ ਫਲ ਪਾਇਆ, ਅੰਮ੍ਰਿਤ ਨਾਮ ਫਲ, ਜਿਵੇਂ ਜਸਵਿੰਦਰ ਸਿੰਘ ਨੇ ਦੱਸਿਆ ਸੀ ਨਾ, ਉਹ ਫਲ ਪਾ ਲਿਆ। ਫਲ ਜਦੋਂ ਮਿਲ ਗਿਆ, ਤਤ ਗਿਆਨ ਪੂਰੀ ਸੋਝੀ ਹੋ ਗਈ, ਫੇਰ ਸਾਡਾ ਸਾਰਾ ਕਹਿੰਦੇ ਮੇਰੇ ਜਿਹੜੀ ਜਗਤ ਯਾਤਰਾ ਸਫਲ ਹੋ ਗਈ। ਅਗਲੇ ਬੰਦ ਕਹਿੰਦੇ ਸੋਈ ਸਤ ਸਤ ਹੈ ਸੋਏ, ਸਿਮਰ ਸਿਮਰ ਰਖ ਕੰਠ ਪਰੋਏ। ਅਸਲ 'ਚ ਕਹਿੰਦੇ ਉਹੀ ਸੱਤ ਹੈ ਜਿਹੜਾ ਫਲ ਮਿਲਿਆ ਨਾ, ਜਿਹੜਾ ਤਤ ਗਿਆਨ ਪ੍ਰਾਪਤ ਹੋਇਆ, ਨਾਮ ਮਿਲਿਆ, ਅਸਲ 'ਚ ਉਹੀ ਸੱਤ ਹੈ। ਬਾਕੀ ਜਿੰਨੇ ਗਿਆਨ ਨੇ ਸਾਰੇ ਛੋਟੇ ਨੇ, ਸਾਰੇ ਬਦਲ ਜਾਂਦੇ ਨੇ, ਉਹ ਨਹੀਂ ਬਦਲਦਾ, ਉਹ ਹਮੇਸ਼ਾ ਹੀ ਸੱਚ ਰਹਿੰਦਾ। ਜਿਵੇਂ ਆਪਾਂ ਮੂਲ ਮੰਤਰ ਪੜ੍ਹਦੇ ਹਾਂ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਸੇ ਗੁਰੂ ਸਾਹਿਬ ਸੋਈ ਸੱਤ ਸੱਤ ਹੈ ਸੋਏ, ਸਿਮਰ ਸਿਮਰ ਰਖ ਕੰਠ ਪਰੋਏ। ਕਹਿੰਦੇ ਉਹਨੂੰ ਆਪਣੇ ਕੰਠ ਦੇ ਵਿੱਚ, ਆਪਣੇ ਹਿਰਦੇ ਵਿੱਚ, ਹਿਰਦੇ ਜਿੱਥੋਂ ਅੰਦਰੋਂ ਆਵਾਜ਼ ਆਉਂਦੀ ਆ, ਆਵਾਜ਼ ਤਾਂ ਅੰਦਰੋਂ ਆਉਂਦੀ ਆ, ਕੰਠ ਤਾਂ ਬੋਲਦਾ, ਉਹ ਦੱਸ ਕੇ ਉਹਨੂੰ ਸ਼ਬਦਾਂ ਦਾ ਰੂਪ ਦਿੰਦਾ, ਅੱਖਰਾਂ ਦਾ ਰੂਪ ਦਿੰਦਾ। ਕਹਿੰਦੇ ਸਿਮਰ, ਉਹਨੂੰ ਸਿਮਰਿਆ, ਉਹਨੂੰ ਯਾਦ ਕੀਤਾ, ਉਹਨੂੰ ਧਿਆਨ 'ਚ ਰੱਖਿਆ। ਸਿਮਰਿਆ ਮਤਲਬ ਧਿਆਨ 'ਚ ਰੱਖਿਆ, ਯਾਦ ਯਾਦ ਵਿੱਚ ਰੱਖਿਆ। ਸਿਮਰ ਸਿਮਰ ਰੱਖ ਕੰਠ ਪਰੋਏ, ਪਰੋ ਕੇ ਜਿਵੇਂ ਮਾਲਾ ਮਣਕੇ ਪਏ ਹੁੰਦੇ ਨੇ, ਇਸ ਤਰ੍ਹਾਂ ਮੇਰੇ ਤਾਂ ਅੰਦਰ ਪਰੋਇਆ ਗਿਆ। ਇਹ ਕਹਿੰਦੇ ਵੀ ਉਹ ਜਿਹੜਾ ਸੱਚ ਹੈ, ਸੱਚ ਹੁਣ ਮੇਰੇ ਮਨ 'ਚ ਪਰੋਇਆ ਗਿਆ, ਜਿਹੜਾ ਮੈਨੂੰ ਫਲ ਮਿਲਿਆ ਉਹਨੂੰ ਹੁਣ ਮੈਂ ਛੱਡਦਾ ਨਹੀਂ ਹਾਂ। ਹਾਂਜੀ
ਜੀ ਜੀ, ਬਹੁਤ ਵਧੀਆ ਭਾਜੀ। ਅਹ ਅਗਲਾ ਵੀ ਕਰ ਲਓ ਤੁਸੀਂ, ਗੁਰਚਰਨ ਸਿੰਘ ਭਾਜੀ ਕਰਨਾ ਤਾਂ।
ਹਾਂਜੀ। ਕਹੋ ਨਾਨਕ ਕੌਣ ਉਹ ਕਰਮਾ, ਜਾ ਕੈ ਮਨ ਵਸਿਆ ਹਰ ਨਾਮਾ। ਉਹ ਕਹਿੰਦੇ ਵੀ ਉਹ ਕਿਹੜਾ ਕਰਮ ਹੈ, ਕਿਉਂਕਿ ਲੋਕ ਕਰਮ ਕਰਦੇ ਨੇ ਬਹੁਤ ਜ਼ਿਆਦਾ, ਤਾਂ ਪ੍ਰਾਪਤੀ ਵਾਸਤੇ ਕੁਛ ਵੀ ਪ੍ਰਾਪਤੀ ਕਰਨੀ ਹੈ ਤਾਂ ਮਿਹਨਤ ਤਾਂ ਕਰਨੀ ਪੈਂਦੀ ਹੈ, ਤੇ ਨਾਮ ਦੀ ਪ੍ਰਾਪਤੀ ਵਾਸਤੇ ਲੋਕ ਬਹੁਤ ਕਰਮ ਕਰਦੇ ਨੇ।
ਤੇ ਉਹ ਕਹਿੰਦੇ ਕਿਹੜਾ ਕਰਮ ਹੈ ਜਿਹਦੇ ਕਰਕੇ ਮੇਰੇ ਮਨ ਵਿੱਚ ਹਰੀ ਨਾਮ ਦਾ ਵਾਸਾ ਹੋ ਜਾਵੇ, ਸੱਚ ਦਾ ਵਾਸਾ ਹੋ ਜਾਵੇ, ਸੱਚ ਮੇਰੇ ਹਿਰਦੇ ਵਿੱਚ ਵਸ ਜਾਵੇ। ਹਾਂਜੀ, ਇੱਕ ਮੇਰੇ ਫੋਨ ਆ ਗਿਆ।
ਜੀ ਜੀ ਆਏ ਹੋ ਜਸਵਿੰਦਰ ਸਿੰਘ ਤੁਸੀਂ?
ਹਾਂਜੀ ਹਾਂਜੀ।
ਇੱਕ ਮਿੰਟ ਆਪਾਂ ਵਿੱਚ ਪੁੱਛ ਲਈਏ। ਜਸਵੰਤ ਸਿੰਘ ਭਾਈ, ਤੁਸੀਂ ਦੋਨਾਂ ਪਦਿਆਂ ਤੇ ਕੋਈ ਵਿਚਾਰ ਰੱਖਣਾ?
ਹਾਂਜੀ, ਚਲੋ ਮੈਂ ਵੀ ਕੋਈ ਦੱਸ ਦਿੰਦਾ। ਸੋਈ ਸਤ ਸਤ ਹੈ ਸੋਏ, ਸਿਮਰ ਸਿਮਰ ਰਖ ਕੰਠ ਪਰੋਏ। ਉੱਪਰ ਵਾਲੇ ਜਿਹੜੇ ਦੂਸਰੇ ਪਦੇ ਦੇ ਵਿੱਚ ਗੁਰੂ ਸਾਹਿਬ ਜੀ ਗੱਲ ਕਰ ਰਹੇ ਨੇ ਕਿ ਮਿਟ ਗਿਆ ਦੁੱਖ ਵਿਸਾਰੀ ਚਿੰਤਾ, ਫਲ ਪਾਇਆ ਜਪ, ਜਿਸ ਨੂੰ ਮੈਂ ਜਪ ਕੇ ਤੇ ਸਾਰੇ ਆਪਣੇ ਅਹ, ਫਲ ਪਾ ਲਿਆ ਸੀਗਾ। ਹੁਣ ਉਹਦੇ ਬਾਰੇ ਸਾਨੂੰ ਆਮ ਜੀਵਾਂ ਨੂੰ ਉਹਦੇ ਬਾਰੇ ਦੱਸ ਰਹੇ ਨੇ ਗੁਰੂ ਸਾਹਿਬ, ਸੋਈ ਸਤ ਸਤ ਹੈ ਸੋਏ, ਉਹ ਪਰਮਾਤਮਾ, ਉਹ ਪਰਮਾਤਮਾ ਨਿਕਲ ਜਾਂਦਾ ਮੂੰਹ ਦੇ ਵਿੱਚ, ਉਹ ਅਕਾਲ ਪੁਰਖ, ਉਹ ਰੱਬੀ ਨਿਜਮ, ਉਹ ਸੱਚ ਦਾ ਗੁਣ ਜੋ ਹੈ ਉਹ ਸਦਾ ਸੱਚ ਹੀ ਤੇ ਉਹ ਸੱਚ ਹੀ ਰਹਿਣਾ ਹੈ। ਤੇ ਸਿਮਰ ਸਿਮਰ ਰਖ ਕੰਠ ਪਰੋਏ, ਪਿਛਲੇ ਤੋਂ ਪਿਛਲੇ ਸ਼ਬਦ ਦੇ ਵਿੱਚ ਆਪਾਂ ਦੋਏ ਅੱਖਰਾਂ ਦੀ ਮਾਲਾ ਤੋਂ ਇਹ ਗੱਲ ਕਹੀ ਸੀ ਵੀ ਜੇ ਨਾਮ ਦਾ ਜਪਣਾ ਤੇ ਉਹ ਹੈ। ਇਸੇ ਤਰੀਕੇ ਨਾਲ ਇੱਥੇ ਕਹਿਣ ਦੇ ਨੇ ਵੀ ਉਹਨੂੰ ਸਿਮਰ ਸਿਮਰ ਕੇ, ਉਹਨੂੰ ਯਾਦ ਯਾਦ ਕਰਕੇ, ਉਹਦੇ ਨਾਮ ਦੀ ਜਿਹੜੀ ਕੋਈ ਦੋ ਅੱਖਰਾਂ ਦੀ ਮਾਲਾ ਬਣਾ ਕੇ ਜਿਵੇਂ ਕੰਠ ਵਿੱਚ ਪਾ ਲੈਂਦੇ ਆ, ਹਾਰ ਪਾ ਲੈਂਦੇ ਆ, ਇਹਨੂੰ ਆਪਣੇ ਨਾਲ ਸਵਾਏ ਰੱਖੋ। ਸਿਮਰ ਸਿਮਰ ਰੱਖ ਕੰਠ ਪਰੋਏ, ਇਸ ਤਰੀਕੇ ਨਾਲ ਉਹਨੂੰ ਆਪਣੇ ਕੋਲੋਂ ਇੱਕ ਕਰਕੇ ਰੱਖ, ਜਿੱਦਾਂ ਅਸੀਂ ਆਪਣੇ ਗਲ ਦੇ ਵਿੱਚ ਕੋਈ ਫੁੱਲਾਂ ਦਾ ਹਾਰ ਪਾ ਲੈਂਦੇ ਹਾਂ। ਫਿਰ ਅੱਗੇ ਕਹਿੰਦੇ ਨੇ, ਕਹੋ ਨਾਨਕ ਕੌਣ ਉਹ ਕਰਮਾ, ਜਾ ਕੈ ਮਨ ਵਸਿਆ ਹਰ ਨਾਮ। ਇੱਥੇ ਇੱਕ ਬੇਨਤੀ ਕਰ ਜਾਂਦੇ ਨੇ, ਇੱਕ ਤਰੀਕਾ ਦੱਸ ਰਹੇ ਨੇ, ਹੇ ਨਾਨਕ, ਹੇ ਉਹ ਕੌਣ, ਕਿਹੜੇ ਕਰਮ ਨੇ, ਉਹ ਕਿਹੜੇ ਜੀਵ ਨੂੰ ਉਹ ਕਿਹੜੇ ਕਰਮ ਕਰਨੇ ਚਾਹੀਦੇ ਨੇ। ਜਾ ਕੈ ਮਨ ਵਸਿਆ ਹਰਨਾਮਾ, ਜਿਨ੍ਹਾਂ ਦੇ ਕਰਨ ਦੇ ਨਾਲ ਉਹ ਅਕਾਲ ਪੁਰਖ ਪ੍ਰਭੂ ਵਾਹਿਗੁਰੂ ਇੱਕ ਰੱਬੀ ਨਿਯਮ ਸਾਡੇ ਮਨ ਵਿੱਚ ਵਸਿਆ ਰਹੇ। ਵਾਹਿਗੁਰੂ ਜੀ।
ਜੀ ਜੀ ਵਧੀਆ ਭਾਜੀ, ਠੀਕ ਹੈ, ਬਹੁਤ ਵਧੀਆ। ਕਰੋ ਭਾਜੀ ਜਸ ਜਸਵਿੰਦਰ ਸਿੰਘ ਜੀ।
ਹਾਂਜੀ,
ਤੁਸੀਂ ਨਾ ਇੱਕ ਮਿੰਟ ਭਾਜੀ, ਜਸਵਿੰਦਰ ਜਸਵੰਤ ਸਿੰਘ ਜੀ ਲੈ ਲੈਣਾ ਜੇ ਕੋਈ, ਉਹਦੇ ਬਾਅਦ ਹੋਸਟ ਦੀ ਜਗ੍ਹਾ ਦੋ ਕੁ ਮਿੰਟ ਮੈਂ ਆ ਰਿਹਾ ਵਾਪਸ, ਠੀਕ ਹੈ ਜੀ।
ਠੀਕ ਹੈ ਜੀ। ਸੋਈ ਸਤ ਸਤ ਹੈ ਸੋਏ, ਸਿਮਰ ਸਿਮਰ ਰਖ ਕੰਠ ਪਰੋਏ। ਗੁਰੂ ਸਾਹਿਬ ਤੀਜੇ ਪਦੇ ਦੇ ਵਿੱਚ ਜੋ ਸਾਨੂੰ ਸਮਝਾ ਰਹੇ ਨੇ, ਜਿਵੇਂ ਕਹਿੰਦੇ ਆਪ ਸਤ ਕੀਆ ਸਭ ਸਤ, ਉਸੇ ਬਾਰੇ ਦੱਸ ਰਹੇ ਨੇ। ਫਿਰ ਕੌਣ, ਪਰ ਫਿਰ ਵੀ ਵਿੱਚ ਰਹਿ ਜਾਂਦਾ ਵੀ ਕੌਣ ਕੌਣ ਸੱਤ ਹੈ ਜਿਹੜਾ ਹਮੇਸ਼ਾ ਰਹਿੰਦਾ, ਜਿਹਦਾ ਕਦੇ ਵੀ ਨਾਸ ਨਹੀਂ ਹੁੰਦਾ। ਜਿਵੇਂ ਗੁਰੂ ਸਾਹਿਬ ਕਹਿੰਦੇ ਨੇ ਵੀ ਆਪਣਾ ਹਰ ਧਿਆਵੋ ਹਰ ਪ੍ਰਭ ਸਤ, ਗੁਰ ਬਚਨੀ ਹਰ ਪ੍ਰਭ ਜਾਣਿਆ, ਸਭ ਹਰ ਪ੍ਰਭ ਤੇ ਉਤਪਤ। ਜਿੰਨੀ ਵੀ ਸ੍ਰਿਸ਼ਟੀ ਹੈ ਉਹ ਸਾਰੀ ਹਰ ਪ੍ਰਭ ਤੋਂ ਹੀ ਉਸ ਤੋਂ ਉਤਪਤੀ ਹੋਈ ਹੈ। ਜਿੰਨੀ ਵੀ ਉਤਪਤੀ ਹਰ ਪ੍ਰਭ ਤੇ ਉਤਪਤ, ਹਰ ਪ੍ਰਭ ਤੋਂ ਹੀ ਉਤਪਤੀ ਹੋਈ ਹੈ। ਇਸ ਕਰਕੇ ਹਰ ਹੀ ਸੱਤ ਹੈ, ਜਿਹਨੂੰ ਆਪਾਂ ਪ੍ਰਭ ਕਹਿ ਲਈਏ। ਇਸ ਕਰਕੇ ਉਹਨੂੰ ਗੁਰੂ ਸਾਹਿਬ ਕਹਿੰਦੇ ਉਹ ਸੱਤ ਹੈ ਸੋਏ, ਸਿਮਰ ਸਿਮਰ ਰੱਖ ਕੰਠ ਪਰੋਏ। ਉਸ ਹਰ ਨੂੰ ਹਮੇਸ਼ਾ ਉਹਦਾ ਉਹਨੂੰ ਸਮਝਦਾ ਰਹੇ, ਯਾਦ ਕਰਦਾ ਰਹੇ, ਉਹਨੂੰ ਆਪਣੇ ਕੰਠ ਦੇ ਵਿੱਚ, ਆਪਣੇ ਹਿਰਦੇ ਵਿੱਚ, ਆਪਣੇ ਬੋਲਾਂ ਦੇ ਵਿੱਚ, ਆਪਣੇ ਜ਼ੁਬਾਨ ਦੇ ਵਿੱਚ ਉਹਨੂੰ ਹਮੇਸ਼ਾ ਪਰੋ ਕੇ ਰੱਖ, ਉਹਨੂੰ ਧਾਰਨ ਕਰਕੇ ਰੱਖ। ਉਸ ਉਪਦੇਸ਼ ਮੁਤਾਬਕ ਆਪਣਾ ਜੋ ਤੇਰਾ ਜੀਵਨ ਹੈ ਉਹ ਬਣ ਜਾਵੇ, ਹਮੇਸ਼ਾ ਤੈਨੂੰ ਯਾਦ ਰਹੇ, ਸੱਚ ਦਾ ਉਪਦੇਸ਼ ਹੈ। ਇਸ ਕਰਕੇ ਹਰ ਨੂੰ ਹਮੇਸ਼ਾ ਧਿਆਉਂਦਾ ਰਹੇ, ਉਹੀ ਸੱਤ ਸਰੂਪ ਹੈ, ਨਹੀਂ ਤਾਂ ਬਾਕੀ ਤਾਂ ਬਿਨਸਣਹਾਰ ਹੈ ਸਭ ਕੁਛ। ਤੇ ਗੁਰੂ ਸਾਹਿਬ ਅੱਗੇ ਸਮਝਾ ਰਹੇ ਨੇ, ਕਹੋ ਨਾਨਕ ਕੌਣ ਉਹ ਕਰਮਾ, ਜਾ ਕੇ ਮਨ ਬਸਿਆ ਹਰ ਨਾਮਾ। ਉਹ ਕਹਿੰਦੇ, ਗੁਰੂ ਸਾਹਿਬ ਕਹਿੰਦੇ ਨੇ, ਪੰਚਮ ਪਾਤਸ਼ਾਹ ਉਹ ਆਖ ਰਹੇ ਨੇ, ਕਹਿੰਦੇ ਸਾਨੂੰ ਉਹ ਦੱਸੋ ਕਿ ਉਹ ਕਿਹੜਾ ਕਰਮ ਹੈ। ਹੁਣ ਗੁਰੂ ਸਾਹਿਬ ਨੇ ਦੱਸਿਆ ਸੀਗਾ ਇਹਦੇ ਵਿੱਚ ਤਾਂ ਚਲੋ ਜਿਹਦੇ ਨਾਲ ਸਾਡੇ ਹਮੇਸ਼ਾ ਵਾਸਤੇ ਜਿਹੜਾ ਮਨ ਦੇ ਵਿੱਚ ਹਰ ਨਾਮ ਹੈ, ਹਰ ਨਾਮ ਦੀ ਸੋਝੀ ਜਿਹੜੀ ਹੈ, ਗਿਆਨ ਹੈ, ਉਹ ਬਸਿਆ ਰਹੇ। ਜਿਵੇਂ ਕਹਿੰਦੇ ਹਰ ਕੀਰਤੀ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ। ਹਰੀ ਦੀ ਜਿਹੜੀ ਕੀਰਤੀ ਕਰਨੀ ਹੈ ਉਹ ਸਾਧ ਸੰਗਤ ਹੈ। ਸਾਧ ਸੰਗਤ ਸੱਚ ਦੇ ਇੱਥੇ ਸੰਗਤ ਕਰਕੇ ਸੱਚ ਦੇ ਹਰ ਦੀ ਉਹ ਕੀਰਤੀ ਕੀਤੀ ਜਾਵੇ, ਉਹਦੇ ਗੁਣਗਾਨ ਕੀਤੇ ਜਾਣ, ਸਿਫਤ ਸਲਾਹ ਕਰੀ ਜਾਵੇ, ਉਹੀ ਸਿਰ ਕਰਮਾਂ ਦੇ ਕਰਮ ਹੈ। ਸਭ ਤੋਂ ਜਿਹੜਾ ਸ੍ਰੇਸ਼ਟ ਕਰਮ ਹੈ ਉਹੀ ਕਰਮ ਹੈ। ਇੱਥੇ ਗੁਰੂ ਸਾਹਿਬ ਨੇ ਤੇ ਇੱਥੇ ਕੌਣ ਕਹਤਾ ਵੀ ਕਿਹੜਾ ਕਰਮ ਹੈ, ਉਹ ਸਾਨੂੰ ਹੋਰ ਸ਼ਬਦ ਦੇ ਵਿੱਚ ਗੁਰੂ ਸਾਹਿਬ ਨੇ ਦੱਸਿਆ ਸੀਗਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੂਰਬ ਲੇਖੇ ਕਾ ਲਹਿਣਾ। ਇਹ ਉਹਨਾਂ ਨੂੰ ਪ੍ਰਾਪਤ ਹੋਇਆ ਜਿਨ੍ਹਾਂ ਨੇ ਅੰਦਰ ਇਸ ਗੁਰੂ ਉਪਦੇਸ਼ ਨੂੰ ਸੋਝਿਆ, ਹਮੇਸ਼ਾ ਸਿਮਰਿਆ, ਯਾਦ ਰੱਖਿਆ, ਉਹਨਾਂ ਨੂੰ ਇਹ ਗੁਰਮੁਖਾਂ ਨੂੰ ਇਹ ਪ੍ਰਾਪਤ ਹੋਇਆ। ਜਾ ਕੇ ਮਨ ਬਸਿਆ ਹਰਨਾਮਾ। ਕਹਿੰਦੇ ਜੇ ਜਿਨ੍ਹਾਂ ਦੇ ਹਿਰਦੇ ਵਿੱਚ, ਮਨ ਦੇ ਵਿੱਚ ਹਰਨਾਮ ਵਸ ਜਾਂਦਾ, ਉਹ ਕਿਹੜਾ ਕਰਮ ਹੈ? ਉਹ ਗੁਰੂ ਸਾਹਿਬ ਨੇ ਹਰ ਕੀਰਤੀ ਸਾਨੂੰ ਦੱਸਿਆ ਕਿ ਉਸ ਉਪਦੇਸ਼ ਨੂੰ ਦੱਸੀਏ, ਸਿਮਰਦੇ ਰਹੀਏ। ਉੱਪਰ ਦੱਸ ਕੇ ਆਏ ਨੇ ਦੁਬਾਰਾ ਤੇ ਸਿਮਰ ਸਿਮਰ ਰੱਖ ਕੰਠ ਪਰੋਏ, ਉਸ ਸੱਤ ਨੂੰ, ਉਸ ਹਰ ਨੂੰ ਹਮੇਸ਼ਾ ਸਿਮਰਦਾ ਰਹਿ, ਯਾਦ ਰੱਖ, ਉਹਨੂੰ ਕੰਠ ਵਿੱਚ ਪਰੋ ਕੇ ਰੱਖ, ਉਹੀ ਸਭ ਤੋਂ ਸ੍ਰੇਸ਼ਟ ਜਿਹੜਾ ਕਰਮ ਹੈ ਤੇ ਜਿਹਦੇ ਨਾਲ ਸਾਡੇ ਜਿਸ ਕਰਮ ਦੇ ਨਾਲ ਸਾਡਾ ਹਰ ਹਰੀ ਦਾ ਜਿਹੜਾ ਗਿਆਨ ਹੈ, ਹਰੀ ਦਾ ਉਪਦੇਸ਼ ਹੈ, ਹਰੀ ਦਾ ਹੁਕਮ ਹੈ, ਉਹ ਸਾਡੇ ਹਿਰਦੇ ਵਿੱਚ ਹਮੇਸ਼ਾ ਵਸਿਆ ਰਹੇ। ਇਹ ਸਾਡੇ ਵਾਸਤੇ ਸਭ ਤੋਂ ਸ੍ਰੇਸ਼ਟ ਕਰਮ ਹੈ। ਇਹ ਗੁਰੂ ਸਾਹਿਬ ਨੇ ਸਮਝਾਇਆ, ਕਿਉਂਕਿ ਕਿਸੇ ਮਨ ਨੇ ਇਸ ਸਾਰੇ ਉਪਦੇਸ਼ ਨੂੰ ਸਮਝਣਾ ਹੈ, ਯਾਦ ਰੱਖਣਾ ਹੈ, ਇਹ ਸਾਡੀ ਜਿਹੜੀ ਬੁੱਧ ਹੈ ਉਹ ਵਿਵੇਕ ਵਿੱਚ ਬਦਲ ਜਾਵੇ, ਇਹ ਸਭ ਤੋਂ ਸਾਡੇ ਵਾਸਤੇ ਸ੍ਰੇਸ਼ਟ ਕਰਮ ਹੈ। ਇਹਦੇ ਨਾਲ ਸਾਨੂੰ ਸੱਚ ਦੇ ਗਿਆਨ ਹਮੇਸ਼ਾ ਸਾਡੇ ਯਾਦ ਰਹੇ, ਸਾਡੇ ਹਿਰਦੇ ਮਨ ਦੇ ਵਿੱਚ ਵਸਿਆ ਰਹੇ। ਹਾਂਜੀ
ਜੀ ਜੀ ਭਾਜੀ, ਬਹੁਤ ਵਧੀਆ।
ਸਤ ਸੋਈ ਸੋਈ ਪ੍ਰਭ ਵਾਸਤੇ ਖਸਮ ਸੱਚ ਹੁਕਮ ਨਿਯਮ ਸਿਧਾਂਤ ਇਹਦਾ ਇੱਕ ਜਿਹੜਾ ਇੱਕ ਆ, ਇੱਕੋ ਆ, ਜਿਹੜਾ ਸਦਾ ਸੱਤ ਹੋਂਦ ਵਾਲਾ ਹੈ, ਉਸ ਇੱਕ ਦੇ ਪ੍ਰਥਾ ਆਪਾਂ ਲੈ ਰਹੇ ਹਾਂ। ਇਹਨੂੰ ਗਿਆਨ ਸੱਚ ਗਿਆਨ ਵੀ ਲੈ ਸਕਦੇ ਹਾਂ, ਸ੍ਰੇਸ਼ਟ ਜੋ ਬ੍ਰਹਮੰਡੀ ਗਿਆਨ ਆ, ਸੱਚ ਦਾ ਗਿਆਨ ਆ। ਸਤਿਗੁਰ ਵੀ ਲਫ਼ਜ਼ ਆਉਂਦਾ, ਸਤਿਗੁਰ ਪੁਰਖ, ਕਈ ਵਾਰੀ ਅਕਾਲ ਪੁਰਖ, ਸਤਿਗੁਰ ਪੁਰਖ, ਭਾਜੀ ਪਰਿਆਇਵਾਚੀ ਬਰਾਬਰ ਬਰਾਬਰ ਪੈਰਲਲ ਸ਼ਬਦ ਨੇ ਸਾਡੇ ਵਾਸਤੇ ਹਨਾ। ਤੇ ਇੱਥੇ ਉਹੀ ਆ ਸੋਏ ਸੱਤ ਹੈ, ਸਦਾ ਰਹਿਣ ਵਾਲਾ, ਨਿਭਣ ਵਾਲਾ, ਨਾਲ ਇਹ ਉਹੀ ਇੱਕ ਪ੍ਰਭ ਜਾਂ ਉਹ ਸੱਚ ਹੁਕਮ ਜਾਂ ਨਿਯਮ ਉਹੀ ਆ। ਸਿਮਰ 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 ਕੇ, ਸਿਮਰ ਕੇ ਰਾਰੇ ਨੂੰ ਜਦੋਂ ਸਿਹਾਰੀ ਲੱਗਦੀ ਆ ਜਾਂ ਇੱਕ ਕਰ ਕਿਰਿਆਵਾਚੀ ਸ਼ਬਦ ਹੁੰਦੇ ਨੇ, ਉੱਥੇ ਸਿਹਾਰੀ ਲੱਗੀ ਹੁੰਦੀ ਆ ਵੀ ਤੂੰ ਸਿਮਰ, ਇਹ ਹੁਕਮ ਵੀ ਹੁੰਦਾ, ਜਾਂ ਸਿਮਰ ਕੇ, ਸਿਮਰ ਕੇ ਫਿਰ ਰੱਖ ਕੰਠ ਪਰੋਏ, ਇਹਨੂੰ ਆਪਣੇ ਹਿਰਦੇ ਵਿੱਚ ਲਗਾਤਾਰ ਆਪਣੇ ਅੰਦਰ ਕੌਨਸ਼ੀਅਸਨੈਸ ਜਿਹੜੀ ਤੁਹਾਡੇ ਅੰਦਰ ਸੁਚੇਤਨ ਜਿਹੜੀ ਚੇਤਨਤਾ ਅਵੇਅਰਨੈਸ ਆ, ਉਹਦੇ ਨਾਲ ਲਗਾਤਾਰਤਾ ਦੇ ਵਿੱਚ ਇਹਨੂੰ ਬਣਾ ਕੇ ਰੱਖ। ਕਹੋ ਨਾਨਕ ਕਹੋ ਕੌਣ ਉਹ ਕਰਮਾ। ਇੱਥੇ ਕਰਮਾਂ ਦਾ ਮੈਨੂੰ ਇੱਕ ਹੋਰ ਪੱਖ ਵੀ ਆਪਾਂ ਲੈਂਦੇ ਹਾਂ ਵੀ ਜਿਹੜੇ ਕਰਮ ਧਰਮ ਜਿਹੜੇ ਬਾਹਰ ਆਪਾਂ ਸੰਜਮ ਕਿਰਿਆਵਾਂ ਜਿਹੜੀਆਂ ਕੋਈ ਜੋਗੀਆਂ ਦੀਆਂ ਨੇ, ਕੋਈ ਸੰਨਿਆਸੀਆਂ ਦੀਆਂ ਨੇ, ਕੋਈ ਜੈਨ ਮਤ ਵਾਲਿਆਂ ਦੀਆਂ ਨੇ, ਕੋਈ ਸਿੱਖਾਂ ਨੇ ਅੱਜ ਨਵੀਆਂ ਬਣਾ ਲਈਆਂ ਨੇ, ਚਲੀਏ ਤੇ ਤੁਸੀਂ ਆ ਵੇਖਣ ਦੇ ਚੁਪਹਿਰੇ ਜਾਂ ਹੋਰ ਕੁਛ ਵੀ, ਇਹੋ ਜਿਹਾ ਵੀ ਕੋਈ ਕਰਮ ਹੁੰਦਾ ਜਿਹੜਾ ਉਹ ਕਿਹੜਾ ਕਰਮ ਆ? ਜਾ ਕੇ ਮਨ ਵਸਿਆ ਜਿਹਦੇ ਜਿਹਦੇ ਨਾਲ ਮਨ 'ਚ ਹਰੀ ਨਾਮ ਵਸ ਜੇ, ਭਾਵੇਂ ਇੱਕ ਸਵਾਲ ਰੂਪ 'ਚ ਲੈ ਸਕਦੇ ਹਾਂ ਵੀ ਇਹੋ ਜਿਹਾ ਵੀ ਕੋਈ ਕਰਮ ਆ, ਪਰ ਨਹੀਂ, ਆਪਾਂ ਨੂੰ ਉੱਪਰ ਗੁਰਬਾਣੀ ਦੱਸ ਕੇ ਹੀ ਆਈ ਆ ਵੀ ਕਿਵੇਂ ਕਰਨਾ ਆ। ਮਿਟ ਗਿਆ ਦੁੱਖ ਵਿਸਾਰੀ ਚਿੰਤਾ, ਫਲ ਪਾਇਆ, ਫਲ ਇਹ ਮਿਲਿਆ ਜਦੋਂ ਜਪ ਕੇ, ਜਦੋਂ ਸੱਚ ਨੂੰ ਸਮਝ ਕੇ ਸਤਿਗੁਰ ਦੇ ਸੱਚੇ ਉਪਦੇਸ਼ ਨੂੰ ਮੰਨਿਆ। ਇਹ ਵਾਲਾ ਕਰਮ ਜਿਹੜਾ ਇਹ ਸ੍ਰੇਸ਼ਟ ਆ। ਜਦੋਂ ਜਿਹਦਾ ਕਿ ਸ਼ਬਦ ਆਪਾਂ ਪੜ੍ਹਦੇ ਆ ਨਾ ਕਿ ਉਹ ਭਾਜੀ ਇੱਕ ਸ਼ਬਦ ਆ, ਹਰ ਕਾ ਨਾਮ ਜਪ ਨਿਰਮਲ ਕਰਮ, ਤੇ ਸਭ ਸਗਲ ਧਰਮ ਵਿੱਚ ਸ੍ਰੇਸ਼ਟ ਹਨਾ ਧਰਮ, ਉਹ ਵਾਲੀ ਅਵਸਥਾ, ਉਹ ਇੱਕ ਧਰਮ ਆ, ਇੱਕ ਕਰਮ ਆ ਜਿਹੜਾ ਸਭ ਤੋਂ ਸ੍ਰੇਸ਼ਟ ਆ। ਨਿਰਮਲ ਕਰਮ ਹੋ ਜਾਣ ਤੇ ਅੰਦਰ ਦੀ ਜਿਹੜੀ ਅਵਸਥਾ ਆ, ਅੰਦਰ ਸੱਚ ਜਿਹੜੀ ਸੋਚ ਆ, ਉਹ ਸੱਚ ਵਾਲੀ ਹੋ ਜੇ। ਜਾ ਕੈ ਮਨ ਵਸਿਆ ਹਰਨਾਮਾ, ਇਹ ਅਸਲ ਵਿੱਚ ਫਿਰ ਉਸ ਦੇ ਨਾਲ ਹੀ ਹਰੀ ਜਿਹੜਾ ਸਰ ਸਰਵ ਵਿਆਪੀ ਜਿਹੜਾ ਰੱਬੀ ਗਿਆਨ ਜਾਂ ਰੱਬੀ ਜੋ ਸਿਧਾਂਤ ਆ, ਉਹ ਸਾਡੇ ਅੰਦਰ ਵਸਦਾ ਆ। ਆਪ ਜੀ ਨੇ ਸਾਰਿਆਂ ਨੇ ਬਹੁਤ ਵਧੀਆ ਵਿਚਾਰ ਦਿੱਤੇ ਆ। ਤੇ ਆਤਮਵੀਰ ਸਿੰਘ ਤੇ ਖੈਰ ਚਲੇ ਗਏ ਸੀ ਭਾਜੀ, ਉਹ ਗੁਰਚਰਨ ਸਿੰਘ ਜੀ ਆਏ ਆ ਭਾਜੀ। ਭਾਜੀ ਰੱਖਣਾ ਵਿਚਾਰ ਤੁਸੀਂ, ਤੁਸੀਂ ਤਾਂ ਕਰ ਲਿਆ ਸੀ ਵਿਚਾਰ। ਜੇ ਹੋਰ ਕੋਈ ਇੱਥੇ ਹੁਣ ਹੋਰ ਕੋਈ ਆਪਣਾ ਐਡ ਕਰਨੀ ਹੈ ਕੋਈ ਗੱਲ ਤੇ ਦੱਸ ਦਿਓ ਭਾਜੀ ਗੁਰਚਰਨ ਸਿੰਘ ਜੀ ਜਾਂ ਕਿਸੇ ਹੋਰ ਵੀਰ ਨੇ। ਠੀਕ ਹੈ ਭਾਜੀ, ਸਮਾਪਤੀ ਕਰੀਏ।
ਹਾਂਜੀ, ਦੇਖ ਲਓ ਜੇ ਹੋਰ ਕਿਸੇ ਨੇ ਨਹੀਂ ਵਿਚਾਰ ਕਰਨੀ ਫਿਰ ਸਮਾਪਤੀ ਕਰ ਲਓ ਜੀ।
ਹਾਂ, ਨਹੀਂ ਕੋਈ ਬੋਲ ਤਾਂ ਨਹੀਂ ਰਿਹਾ। ਜੇ ਜਸਵੰਤ ਸਿੰਘ ਰੱਖੋ ਕੋਈ ਸਵਾਲ ਸੂਲ ਹੈਗਾ ਤਾਂ ਕੋਈ ਪੱਖ।
ਨਹੀਂ ਨਹੀਂ, ਕੋਈ ਸਵਾਲ ਕੋਈ ਨਹੀਂ, ਓਦਾਂ ਜੇ ਕੋਈ ਬਾਅਦ ਚ ਕੋਈ ਗੱਲ ਕਰ ਲੈਂਦੇ ਆ ਸਮਾਪਤੀ ਕਰਨ ਤੋਂ ਬਾਅਦ ਚ ਤੇ ਕਰ ਲੈਂਦੇ ਆ, ਜੋ ਇਹਦੇ ਉੱਤੇ ਸ਼ਬਦ ਦੇ ਉੱਤੇ ਕੋਈ ਸਵਾਲ ਨਹੀਂ ਹੋਣਾ।
ਓਕੇ ਜੀ ਭਾਜੀ, ਧੰਨਵਾਦ ਸਾਰਿਆਂ ਦਾ ਜਿਹੜੇ ਵੀਰ ਵਿਚਾਰ ਕਰ ਰਹੇ ਸੀ, ਜਿਹੜੇ ਸੁਣ ਰਹੇ ਨੇ, ਜਿਹੜੇ ਬਾਅਦ ਚ ਸੁਣਨਗੇ, ਸਾਰਿਆਂ ਦਾ ਜੀ ਆਇਆਂ ਨੂੰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।